ਆ ਗਿਆ, ਖਤਰਾ ਹੋ ਸਕਦਾ ਹੈ।
ਹੋ ਗਈ ਸਟਾਰਟ।
ਆਗੜਲਾ ਵੱਟੀ ਕੜਕੜ ਜਿੰਦੇ।
ਕਾਗੜਲਾ ਵੱਟੀ ਜਿੰਦੇ, ਕਾਗੜਲਾ ਵੱਟੀ ਜਿੰਦੇ।
ਬਹੁਤ ਵੱਡੀ ਆ।
ਦੋਸਤੋ, ਬਹੁਤ ਬਹੁਤ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਜਿਹੜੀ ਆ ਇਹ ਐਂਟਰਟੇਨਿੰਗ ਪਰਪਸ ਦੇ ਨਾਲ ਬਣਾਈ ਗਈ ਆ।
ਬਹੁਤ ਬਹੁਤ ਸਵਾਗਤ ਹੈ ਅੱਜ ਦੀ ਵੀਡੀਓ ਵਿੱਚ।
ਤੇ ਇਹਦੇ ਵਿੱਚ ਇੱਕ ਰੈਸਪੀ ਵੀ ਪੰਜਾਬ ਦੀ ਬਹੁਤ ਹੀ ਮਤਲਬ ਮਸ਼ਹੂਰ, ਜਿਹੜੀ ਬਹੁਤ ਪੁਰਾਣੇ ਟਾਈਮਾਂ ਤੋਂ ਚੱਲਦੀ ਆ ਰਹੀ ਆ।
ਐਂਟਰਟੇਨਿੰਗ ਪਰਪਸ ਨਾਲ, ਓਕੇ।
ਇਹ ਚੀਜ਼ ਨੂੰ ਸਰਚ ਵੀ ਕੀਤਾ ਇਸ ਚੀਜ਼ ਦੇ ਉੱਤੇ ਕਿ ਆਪਾਂ ਕਈ ਵਾਰੀ ਦੂਰ ਨੇੜੇ ਜਾਂਦੇ ਆ ਤੇ ਇੰਨਾ ਸਮਾਨ ਨਹੀਂ ਚੁੱਕ ਸਕਦੇ ਹੁੰਦੇ ਕੋਲ।
ਰੈਸਕਿਊ, ਅੱਛਾ, ਸਹੀ ਹੈ।
ਤੇ ਇਹ ਕਿਹੋ ਜਿਹਾ ਮਤਲਬ ਖਾਣਾ ਵਾ, ਤੁਹਾਨੂੰ ਭੁੱਖ ਬਹੁਤ ਘੱਟ ਲੱਗੂਗੀ ਇਹਦੇ ਨਾਲ।
ਅੱਛਾ ਅੱਛਾ ਜੀ,
ਮਤਲਬ ਆਈਡੀਆ ਇਹ ਲਾਇਆ ਗਿਆ ਕਿ ਘੱਟ ਸੋਰਸਾਂ ਦੇ ਨਾਲ ਕੋਈ ਚੀਜ਼ ਜਿਹੜੀ ਰੈਸਪੀ ਉਹ ਬਣਾਈ ਜਾਵੇ, ਜਿਹਦੇ ਵਿੱਚ ਕੁਝ ਇੰਨੀਆਂ ਚੀਜ਼ਾਂ ਯੂਜ਼ ਨਾ ਹੋਣ, ਤੁਹਾਨੂੰ ਚੁੱਕਣੀਆਂ ਨਾ ਪੈਣ।
ਇੱਦਾਂ ਦਾ ਖਾਣਾ ਆ, ਬਹੁਤ ਘੱਟ ਲੱਗੂਗਾ ਭੁੱਖ। ਅੱਛਾ,
ਤੇ ਇਹ ਜਿਹੜੀ ਰੈਸਪੀ ਆ, ਇਹਦਾ ਮਤਲਬ ਤੁਸੀਂ ਥੋੜ੍ਹਾ ਬਹੁਤਾ ਤੁਸੀਂ ਲੈ ਕੇ ਜਾਓ ਤੇ ਮਤਲਬ ਲੱਗਦਾ ਨਹੀਂ ਹੈ ਕਿ ਤੁਹਾਨੂੰ ਭੁੱਖ ਵਾਲੀ ਸਮੱਸਿਆ ਰਹੂਗੀ।
ਰੈਸ ਅੱਛਾ, ਰੈਸਪੀ,
ਤੇ ਬਾਕੀ ਉਮੀਦ ਕਰਦੇ ਹਾਂ ਕਿ ਤੁਹਾਨੂੰ ਵਧੀਆ ਲੱਗੂਗਾ ਤੇ ਇੰਜੋਏ ਕਰਿਓ। ਧੰਨਵਾਦ ਬਹੁਤ ਬਹੁਤ।
ਅੱਛਾ ਜੀ,
ਅੱਗੇ ਵੀਡੀਓ ਦੇ ਵਿੱਚ ਵੇਖੋ ਕੀ ਕੁਝ ਹੋਇਆ ਸਾਡੇ ਨਾਲ ਤੇ ਕਿੱਦਾਂ ਕਿੱਦਾਂ ਅਸੀਂ ਸਾਰਾ ਰਸਤਾ ਪਾਰ ਕੀਤਾ ਵਾ।
ਠੀਕ ਹੈ ਜੀ,
ਆ ਗਿਆ, ਆ ਗਿਆ, ਹੁਣ ਨਾ ਡਰ, ਆ ਗਿਆ ਵਾ।
ਓਕੇ ਜੀ। ਬਹੁਤ ਹੀ ਹੈ। ਅੱਛਾ ਜੀ।
ਆਈ ਆ ਗਏ ਨੇ ਅੱਜ, ਟੱਪਦੇ ਫਿਰਦੇ ਨੇ।
ਵੇਖੋ ਪਹਾੜਾਂ ਦੇ ਵਿੱਚ,
ਹੂੰ।
ਆਹ ਵੇਖੋ ਯੋਧੇ ਹੱਥ ਲਾਉਂਦੇ ਆਉਂਦੇ ਆ ਇਹ ਡਰੇਨ ਦੇ ਵਿੱਚ ਆ।
ਉਹ ਵੇਖੋ ਜੋ ਜੋ
ਆਪਣਾ ਹੀ ਰਾਹ ਬਣਾਉਣ ਡਿਆ ਨੌਜਵਾਨ।
ਤੇ
ਉਹ ਪਰੇ ਹੋਇਆ ਸ਼ੁਭ ਗਾੜੀਆਂ, ਪਰੇ ਹੋਇਆ।
ਹਰਮਨ ਹਰਮਨ।
ਆਣਾ ਆਣਾ ਇਹਦੀ ਆਣਾ ਸੌਖਾ ਹੋ ਜਾਂਦੀ ਰਾਹ।
ਆਂਦੀਆਂ ਸਾਦਾ ਤੇ
ਚਲੋ ਜੀ, ਆਹ ਤਿਲਕਣੀਆਂ ਹੋ ਗਈਆਂ ਜੀ, ਬਹੁਤ ਵਧੀਆ, ਬਹੁਤ ਅੱਛੇ।
ਹੂੰ
ਫੜਨ ਵਾਲੇ ਵੀ ਡਿੱਗਣ ਦਾ ਇਹਦੇ ਬਾਰੇ ਛੱਡ ਛੱਡ ਹੌਲੀ ਹੌਲੀ।
ਹੂੰ।
ਆਹ ਵੇਖੋ ਨਦੀ ਬ੍ਰਹਮਪੁੱਤਰਾ ਦੇ ਵਿੱਚ ਉਤਰ ਚੁੱਕੇ ਅਸੀਂ।
ਹੁਣ ਇੱਥੇ ਬਣਾਉਣਾ ਵਾ
ਬ੍ਰਹਮਪੁੱਤਰਾ,
ਯਾਰ।
ਬ੍ਰਹਮਪੁੱਤਰਾ ਨਦੀ।
ਵਾਓ ਚਾਚੂ, ਉੱਧਰ ਵੇਖ ਕਿੰਨਾ ਵਧੀਆ ਰਾਸਤਾ, ਉੱਧਰ ਦੀ ਆਏ ਨੀ ਆਪਾਂ।
ਹਾਂ,
ਨਦੀ ਜ਼ਿਆਦਾ ਪੂਰਾ ਰੇੜ ਦਾ ਵਾ।
ਇਹ ਚਾਲ ਚ ਉਤਰ ਗਏ ਆ ਮੁੰਡੇ, ਚਾਲ ਦੇ ਵਿੱਚ ਨੌਜਵਾਨ ਗੱਭਰੂ। ਆਹ ਵੇਖੋ ਕਿੱਥੋਂ ਤੀਕਾ ਵੇਖੋ ਹੈਗਾ ਕੰਮ।
ਹੂੰ ਹੂੰ।
ਉਹ ਪੁਲ ਜੇ ਬ੍ਰਹਮਪੁੱਤਰਾ ਨਦੀ ਐ ਟਾਈਮ ਸੁੱਕੀ ਆ।
ਅੱਛਾ,
ਓ ਜੀਓ ਮੁੰਡਿਆ, ਜੀਓ ਮੁੰਡਿਆ, ਐਵੇਂ ਹੀ ਆਂਦੇ ਸੀ, ਐਵੇਂ ਆਂਦੇ ਸੀ ਟਾਈਫਾਇਡ ਆ।
ਬ੍ਰਹਮਪੁੱਤਰਾ।
ਕੌਣ ਕਹਿੰਦਾ, ਕੌਣ ਕਹਿੰਦਾ ਵਾ?
ਕਿਹੜਾ ਕਹਿੰਦਾ ਇਹ?
ਨਹੀਂ ਨਹੀਂ, ਗੱਡੀ ਰੱਖੋ ਨਾਲ। ਹਾਂ,
ਕੌਣ ਕਹਿੰਦਾ?
ਇੱਕ ਗੱਡੀ ਰੱਖਣੀ ਚਾਹੀਦੀ ਹੈ ਲੋਡ ਚੱਕਣ ਲਈ।
ਲੱਭਣਾ ਨਹੀਂ ਇਹਦਾ ਸਾਈਕਲ।
ਇਹ ਹੁੰਦੀ ਮਦਦ, ਇੱਕ ਦੂਜੇ ਦੀ ਮਦਦ ਕਰਿਆ ਕਰੋ ਦੋਸਤੋ, ਮਦਦ ਕਰਨੀ ਬਹੁਤ ਵਧੀਆ ਗੱਲ ਆ।
ਕਮੈਂਟ ਕਰੋ ਵੀਡੀਓ ਦੇ ਵਿੱਚ ਬਣਾਉਣੇ।
ਲੱਭੂ ਦੀ ਕੀਸੀ ਲੱਗਣ ਲੱਗੀ ਏ।
ਨਹੀਂ ਨਹੀਂ, ਉਹਨੇ ਨੌਜਵਾਨ ਨੇ ਦਸ ਕਿਲੋ ਦਾ ਪੱਠੂ ਪਿੱਠੂ ਵੀ ਪਾਇਆ ਮਗਰ।
ਆਪ ਹੀ ਕਰਿਆ ਕਰੋ।
ਇਹ ਕਰਕੇ ਤੁਹਾਨੂੰ ਵੇਖਣ ਨੂੰ ਸ਼ਾਇਦ ਸੌਖਾ ਲੱਗਣ ਡਿਆ ਹੋਵੇ, ਪਰ ਇੰਨਾ ਸੌਖਾ ਨਹੀਂ ਹੈਗਾ ਕੰਮ।
ਪਿੱਠੂ ਪਾਇਆ ਦਸ ਕਿਲੋ।
ਪੈਰਾਂ ਦੇ ਵਿੱਚੋਂ ਚਪਲਾਂ ਵੀ ਲਾਹਤੀਆਂ ਗੱਭਰੂ ਨੇ, ਆ ਗਿਆ ਜੇ।
ਹੂੰ।
ਚਲੋ ਜੀ,
ਇਹ ਬਹੁਤ
ਸੂਰਜਾ ਕਿਉਂ ਆਇਆ ਇੰਨਾ ਕਹਿਰ ਦੇ ਵਿੱਚ?
ਇਹ ਉਧਰੋਂ ਨੂੰ ਕਰਨੀ ਸੀ ਮਰੇ।
ਸੂਰਜਾ ਕਿਉਂ ਆਇਆ ਇੰਨਾ ਕਹਿਰ ਦੇ ਵਿੱਚ? ਅਸੀਂ ਆ ਗਏ ਅੱਜ ਨਹਿਰ ਦੇ ਵਿੱਚ।
ਵਾਹ ਜੀ ਵਾਹ ਵਾਹ, ਕੀ ਬਾਤਾਂ ਨੇ।
ਹੈਂ, ਨੀਤ ਸਾਰਿਆਂ ਦੀ ਭੁੱਕੀ ਏ ਤੇ ਨਹਿਰ ਵੀ ਚੰਦਰੀ ਸੁੱਕੀ ਏ।
ਹਾਂ, ਤੇ ਲੱਭੂ ਕੁੜੀ ਹੋਈ ਸਾਥੋਂ ਰੁੱਸੀ ਏ।
ਹਾਂ, ਵੈਰੀ ਗੁੱਡ, ਵੈਰੀ ਗੁੱਡ।
ਵਾਹ ਲੱਭੂ ਜਾਨ ਤੜ ਤੋਂ ਰੁੱਸੀ।
ਸਰ ਸਾਹਿਬ
ਸਰ ਮਤਲਬ ਸਰ ਸਾਹਿਬ ਕੀ ਮਕਸਦ ਵੇ ਇਹਦਾ?
ਯਾਰ ਮੈਂ ਵੀ ਵਾਹ ਵਾਹ ਕਰਨੀ ਆ, ਕੋਈ ਹੋਰ ਵੀ ਸ਼ੇਰ ਬੋਲੋ, ਮੈਂ ਆਪਣੇ ਉੱਤੇ ਵਾਹ ਵਾਹ ਨਹੀਂ ਨਾ ਕਰਨੀ।
ਠੀਕ ਹੈ,
ਡੌਂਕੀ
ਇਹ ਸੰਤਾਲੀ ਦੀ ਵੰਡ ਵੇਲੇ ਦੇ ਸੜੇ ਆਏ ਕਾਨੇ, ਉਦੋਂ ਦੇ ਇਦਾਂ ਹੀ ਆ, ਅੱਗਾਂ ਲੱਗੀਆਂ ਸੀ ਇੱਥੇ। ਲਓ ਦੋਸਤੋ, ਆ ਗਏ ਇੱਕ ਵਾਰੀ ਫੇਰ
ਫੁੱਲ ਵੇਖ
ਪਹੁੰਚ ਚੁੱਕੇ हैं।
ਪੈਟਰੋਲ ਵਾਲੇ ਬਲੌਗ ਤੇ, ਤੇ ਸਾਡੇ ਤੇ ਬਹੁਤ ਜ਼ਿਆਦਾ ਮਾੜੀ ਹੋਈ ਸੀ, ਪੈਟਰੋਲ ਪੈ ਗਿਆ ਸੀ ਸਾਡੇ ਕੜਾਹ ਦੇ ਵਿੱਚ। ਅੱਜ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਕਰ ਲਈਆਂ ਮੁੰਡਿਆਂ ਨੇ, ਤੇ ਬਾਲਣ ਵੀ ਇੱਥੋਂ ਇਕੱਠਾ ਕਰਾਂਗੇ ਆਪ ਹੀ, ਤੇ ਸਾਰਾ ਕੁਝ ਜੋ ਵੀ ਆ ਨੈਚੁਰਲ ਤਰੀਕੇ ਦੇ ਨਾਲ। ਜਦੋਂ ਪਹਿਲਾਂ ਲੋਕ ਜਾਂਦੇ ਹੁੰਦੇ ਸੀ ਕਿਤੇ ਦੂਰ ਨੇੜੇ, ਤੇ ਉਦੋਂ ਕਿੱਦਾਂ ਆਪਣਾ ਜਿਹੜਾ ਸੀ ਖਾਣਾ ਪੀਣਾ ਨਾਲ ਲੈ ਕੇ ਚੱਲਦੇ ਸੀ ਉਹ, ਤੇ ਰਾਵਾਂ ਦੇ ਵਿੱਚ ਕਿੱਦਾਂ ਬਣਾਉਂਦੇ।
ਦੂਰ ਹਾਂ, ਸਾਡਾ ਪੰਜਾਂ ਪੰਜਾਂ ਦਾ ਪੰਜਾਂ ਪਿੰਡਾਂ ਦਾ ਟੂਰ ਹੈ ਅੱਜ, ਮਤਲਬ ਪੰਜ ਪਿੰਡ ਲੰਘ ਕੇ ਜਾਣਾ ਵਾ ਅਸੀਂ।
ਬਿਲਕੁਲ। ਤੇ ਇਹ ਜਿਹੜੀ ਆ ਇਹ ਨਦੀ ਆਪਣੀ ਸੁੱਕੀ ਪਈ ਆ ਇਸ ਟਾਈਮ ਦੇ ਉੱਤੇ, ਜੰਗਲ ਬੀਆਬਾਨ ਆ, ਸੂਰ ਇੱਥੇ ਕਾਲੇ ਵੀ ਹੈਗੇ ਆ, ਹਿਰਨ ਵੀ ਹੈਗੇ ਇੱਥੇ, ਤੇ ਕਿਸੇ ਟਾਈਮ ਵੀ ਕਿਸੇ ਚੀਜ਼ ਨਾਲ ਵੀ ਟਾਕਰਾ ਹੋ ਸਕਦਾ ਵਾ, ਤੇ ਹੱਥ
ਹੂੰ
ਸੰਦ ਨਾਲ ਹੀ ਲਾਏ ਆ ਅਸੀਂ।
ਸਾਡੇ ਖਾਲੀ ਆ।
ਅਸੀਂ ਤਾਂ ਕਰਕੇ ਕੜਾਹ ਖਾਣ ਨਾਲ ਲੈ ਕੇ ਆਏ ਆ ਵੀ ਟਾਕੇ ਹੋਣੇ ਖੁਰਪਾ ਲੈ ਗਿਆ ਨਾਲ ਆਪਣਾ।
ਹਾਂ, ਇਹ ਮਾੜਾ ਮਾੜਾ ਕੜਾਹ ਪਾ ਦਾਂਗੇ ਇਹਨਾਂ ਨੂੰ, ਤੇ ਇੱਥੇ ਅਰਦਾਸੇ ਸੋਧੇ ਜਾਣਗੇ ਅੱਜ।
ਹਾਂ
ਤੇ ਇਹਦੇ ਵਿੱਚ ਮਤਲਬ ਪੂਰਾ ਅੱਜ ਤੁਹਾਨੂੰ ਵਿਖਾਇਆ ਜਾਊਗਾ ਕਿ ਕਿੱਦਾਂ ਜਿਹੜੇ ਪੁਰਾਣੇ ਲੋਕ ਸੀ ਉਹ ਕਿੱਦਾਂ ਆਪਣਾ ਸਰਵਾਈਵ ਕਰਦੇ ਸੀ। ਆਹ ਮੁੰਡਾ ਨੀਲੀ ਪੱਗ ਵਾਲਾ ਵੇਖੋ, ਇਹਨੂੰ ਮਾੜਾ ਧਿਆਨ ਆ, ਇਹ ਸਾਡੇ ਹਲਵਾਈ ਰਾਜਾ ਜੀ ਆ ਅੱਜ ਦੇ ਟੂਰ ਦੇ ਵਿੱਚ।
ਦੀ
ਮਾਰੀ ਮੌਤ ਹੋ ਜਾਏ।
ਮੈਂ ਕਹਿੰਦਾ ਉਸਤਾਦ ਜੀ ਇਹਦੀ ਨਾ ਚੜੀਏ, ਉਹ ਅੱਗੇ ਦੀ ਚੜਦੇ
ਚੰਦੂ ਮਾਜਰਾ ਤੁਰਿਆ
ਨਹੀਂ ਨਹੀਂ
ਆ।
ਫਿਰਦਾ ਆਪਣਾ।
ਉਸਤਾਦ ਜੀ, ਇਹ ਨਹੀਂ ਸਹੀ ਰਾਹ।
ਗਾੜੀ ਪੌੜੀ ਆਪਣੀ।
ਗੁਰੂਓ ਉਹਦੇ ਹੱਥ।
ਉਹ ਬੰਦਾ ਥੱਕ ਗਿਆ ਨਾ ਆਪਣਾ, ਵੇਖ ਨਾ ਥੋੜਾ ਜਿਹਾ।
ਗਾੜੀ ਤੇ ਜੀਟੀ ਰੋਡ ਆ, ਗਾੜੀ ਕਿਤੇ ਆਇਆ ਸਾਈਕਲ ਵੀ ਲਿਆ ਪੁੱਤ।
चलो आ रहे फिर। लाओ दोस्तों, आप लोगों को दिखाया जाएगा।
ਗਿਆ ਬੰਦਾ। ਨਹੀਂ ਨਹੀਂ, ਸਹੀ ਆ ਤੂੰ।
ਮੈਨੂੰ ਜਾਣ ਲੈਣ ਦੇ।
लो दोस्तों,
ਇਹ ਮੁੰਡਾ ਜੀਟਰ ਜੀਟਰ ਆਉਂਦਾ ਈ।
आखिरकार नदी से बाहर निकली आए।
ਇੱਕ ਵਾਰੀ ਮੈਨੂੰ ਫੜਾ ਦੇ ਹੈਂਡਲ ਗਾੜੀ, ਮੈਂ ਚੁੱਕ ਦੇਣਾ ਬਾਕੀ।
ਸਾਈਕਲ ਮੁੰਡੇ ਜ਼ੋਰ ਲਾਉਣ ਡਿਆ ਆ। ਓਏ ਹੋਏ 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 ਲੱਭੂ,
ਵੈਰੀ ਗੁੱਡ, ਆਇਆ ਇਹਨੂੰ ਪਾ ਲਓ ਹੱਥ ਹੁਣ।
ਇਹਨੂੰ ਪਾ ਲਓ ਹੱਥ।
ਧਿਆਨ ਨਾਲ ਓਏ, ਕੰਡੇ ਚ ਗੁਰੂਆ। ਸਾਦਾ ਤੇ ਰਾਹ ਬੰਦ ਹੋ ਗਏ। ਵੇਖ ਇੱਧਰ, ਇੱਧਰ ਨੂੰ ਵੇਖ ਕਰੀ
ਆ ਤੁਹਾਡਾ ਇਹ ਕਿੱਥੇ ਜਾ ਗਏ ਆਪਾਂ ਗੁਰੂਆ?
ਅੱਜ ਇਹ ਰਾਹ ਬੰਦ ਹੋ ਗਏ ਆ।
ਸਾਧ ਵੇਖ ਹੁਣ ਇਹਦਾ ਮਤਲਬ ਕੀ ਆ, ਇੱਧਰ ਵੇਖ, ਆਵਾਜਾਈ ਸੜਕਾਂ ਤੇ ਰਹਿ ਗਈ ਆ, ਕਿਉਂਕਿ ਲੋਕਾਂ ਕੋ ਸਾਰਿਆਂ ਕੋ ਸੰਦ ਆ ਹੁਣ।
ਬਿਲਕੁਲ, ਇਹ ਪਹਿਲਾਂ ਇਹ ਰਾਹ ਚੱਲਦੇ ਸੀ ਦੋਸਤੋ, ਇਹ ਰਾਹ ਜਿਹੜੇ ਆ ਨਾ, ਇਹ ਕਿਤੇ ਐਵੇਂ ਰਾਹ ਨਹੀਂ।
ਅੱਗੇ ਲੋਕ ਪੈਦਲ ਵਾਲੇ ਸੀ, ਕੋਈ ਸਾਈਕਲ ਵਾਲਾ ਸੀ ਤੁਰ ਕੇ ਇਹ ਚੱਲਦੇ ਸੀ ਨਹਿਰਾਂ ਵਾਲੇ ਰਾਹ। ਹਾਂ, ਹੁਣ ਲੋਕਾਂ ਕੋ ਗੱਡੀਆਂ ਵਾ, ਮੋਟਰਸਾਈਕਲ ਆ ਹਨਾ।
ਆ ਜਾਓ ਉੱਥੇ ਵੇਖੀਏ ਅੱਗੇ।
ਲੈ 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 ਲੈ
ਬਹੁਤ ਹੀ ਕਠਿਨ ਰਸਤਾ ਚੁਣ ਲਿਆ ਯਾਰ। ਖਲੋ ਜੋ ਖਲੋ ਜੋ ਖਲੋ ਜੋ।
ਲੈ ਲੈ ਲੈ।
ਹਾਏ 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 ਹਾਏ, ਉਹ ਖਿੱਚਦੇ ਉਹ ਠਾਹ ਨੂੰ, ਉਹ ਮਰੇ।
ਹਾਂ,
कैमरामैन घायल कर दिया।
ਮੇਰੇ ਕੰਡਾ ਵੱਜ ਗਿਆ ਜੇ।
ਕੈਮਰਾ ਘਾਇਲ ਹੋ ਗਿਆ।
इधर भी बज गया है।
ਤੂੰ ਨਹੀਂ ਸਾਈਕਲ ਤੋਂ ਉਤਰਨਾ।
ਲਾਗੇ ਲਾਗੇ ਰਹਿ।
ਪੱਧਰੇ ਪੱਧਰੇ ਰੱਖ ਕੰਮ, ਪੱਧਰੇ ਪੱਧਰੇ।
ਮਤਲਬ ਇੱਥੇ ਤੇ ਹੈਗਾ ਵਾ ਜੰਗਲ ਹੀ ਜੰਗਲ ਹੋ ਗਿਆ ਵਾ, ਬਹੁਤ ਜ਼ਿਆਦਾ ਜੰਗਲੀ ਘਾਟ ਆ।
ਇਹ ਜੰਗਲ ਜੰਗਲ ਚਾਰ ਸਫੇਰੇ ਜੰਗਲ ਆ ਸਾਰੇ ਬੰਨੇ।
ਸਾਈਕਲ ਵਾਲਾ ਜਾਵੇ ਤੇ ਫੇਰ ਹੀ ਆ, ਸਾਈਕਲ ਵਾਲਾ ਚੱਲ।
ਤਾਂ ਬੋਲੋ ਤਾਰਾ ਰਾ ਰਾ।
ਓਏ ਓਏ
ਵਧੀਆ ਹੁੰਦੀ
ਜਾ ਕੜਾ ਕੜਾ ਕੜਾ।
ਦੇਸੀ ਸਾਊਥ ਇੰਡੀਅਨ ਜਿਹੜੇ ਅੱਜ ਬਣਾਉਣਗੇ ਕੜਾਹ।
ਗੱਲੜਵਾ
ਡਿਸ਼ੂ, ਇਹ ਡਿਸ਼ੂ ਆ, ਇਹ ਡਿਸ਼ੂ ਲੈ ਕੇ ਜਾ ਰਿਹਾ ਸਾਰਿਆਂ ਨੂੰ ਅੱਗੇ ਅੱਗੇ। ਕਈ ਵਿੱਚ ਵੀਰ ਕਮੈਂਟਾਂ ਤੇ ਲਿਖਣਗੇ ਵੀ ਤੁਸੀਂ ਇੱਥੇ ਕੀ ਫੜਨ ਆਏ, ਤੇ ਅਸੀਂ ਵੀਰ ਜੀ ਸੂਰ, ਹਿਰਨ ਜੋ ਵੀ ਸਾਡੇ ਕਾਬੂ ਆ ਗਿਆ ਅਸੀਂ ਫੜ ਲੈਣਾ ਵਾ ਇੱਥੋਂ।
ਹਾਂ, ਕੰਡਿਆਂ ਤੋਂ ਬਿਨਾਂ ਵਾਲਾ ਬਾਲਣ ਵੀ ਹੈਗਾ ਗਾੜੀ।
ਕਿੱਥੇ ਆ?
ਆਵੇ ਆ ਮੋੜ ਤੇ ਆ ਮਣਿਆਂ ਤੋਂ ਗਾੜੀ।
ਕੰਡਿਆਂ ਤੋਂ ਬਿਨਾਂ ਵਾਲਾ ਬਾਲਣ ਆ। ਵੇਖੋ ਸਾਡਾ ਸੂਹੀਆ ਗਰੁੱਪ ਜਿਹੜਾ ਸੂਹ ਲੈ ਕੇ ਆਇਆ ਵਾ, ਇਹਨੇ ਦੱਸਿਆ ਕਿ ਅੱਗੇ ਥੋੜਾ ਵਧੀਆ ਹੈਗਾ ਟਿਕਾਣਾ।
ਆਵੇ ਇੱਥੇ ਵੀ
ਚਲੋ ਆਜੋ ਅੱਗੇ ਵੇਖ ਲੈਂਦੇ ਆ।
ਸਾਡੇ ਬੰਦੇ ਖੋਜੀ ਵੀ ਨਾਲ ਆ।
ਇਹ ਬੰਦੇ ਖੋਜੀ ਵੀ ਰੱਖੇ ਨਾਲ, ਗੁਪਤ ਸੂਚਨਾਵਾਂ ਦਿੰਦੇ ਜਿਹੜੇ। ਮੌਤ ਤੋਂ ਦਸ ਮਿੰਟ ਗਾੜੀ ਚੱਲਣ ਡਏ ਆ ਇਹ।
के कृपया ध्यान से चलें, आगे खतरा हो
ਹਾਂ
ਆਵੇ ਗੁਰੂਆ ਬਾਲਣ ਕਿੰਨਾ
सकता है।
ਲਓ ਜੀ, ਟੱਪ ਲਾਉਣ ਲੱਗੇ ਨੇ। ਹਾਂਜੀ, ਅੱਜ ਵਧੀਆ ਬਣੂਗਾ ਕੜਾਹ ਕੇ ਪੈਟਰੋਲ ਵਾਲਾ ਹੀ ਰੱਖੂਗਾ?
ਸਾਗੜ ਲੈ, ਸਾਗੜ ਲੈ, ਵੱਟੀ ਕੜਕੜ ਜਿੰਦੇ।
ਹਾਂ, ਵੱਟੀ ਕੁੱਕੜ ਜਿੰਦੇ
ਸਹੀ ਆ, ਜੇ ਨਾ ਨਾ ਕੋਈ ਬਣਿਆ ਤੇ ਤੇਰੇ ਜਿੰਦੇ ਇੱਥੇ ਭੰਨਣੇ ਬੜੇ। ਤੈਨੂੰ ਭੁੱਖ ਲੱਗੀ, ਸਵੇਰ ਦੇ ਤੁਰੇ ਚਾਰ ਵਜੇ ਦੇ, ਤੈਨੂੰ ਪਤਾ ਨਾ।
ਟੀ ਕੜਾਹ। ਇਹ ਸਵੇਰ ਦੇ ਤੁਰੇ ਬੰਦੇ ਸਾਰੇ ਭੁੱਖੇ ਆ।
ਨਹੀਂ ਨਹੀਂ, ਭੁੱਖਾਂ ਪਿਆ ਕਿੰਨਾ ਪੈਂਡਾ ਕਰ ਰਹੇ ਅਸੀਂ, ਵੀਹ ਪੰਜੀ ਕਿਲੋਮੀਟਰ ਪੈਂਡਾ ਕਰ ਰਹੇ ਹਾਂ।
ਇਹ ਮੂੰਹ ਕਿਧਰ ਨੂੰ ਬਣਾਉਣ ਡਿਆ ਇਹਦਾ ਚੁੱਲ੍ਹੇ ਦਾ?
ਐਵੇਂ ਪੁੱਟੀ ਜਾਂਦਾ
ਕਹਿੰਦੇ ਭਾਈ ਟੋਆ ਮਾਰੋ, ਆਪਾਂ ਟੋਆ ਮਾਰ।
ਇਹ ਤਾਂ ਉਹ ਖਪੀ ਜਾਂਦਾ ਈ, ਵੇਖ ਨਹੀਂ ਡਿਆ।
ਆਹ ਵੀ ਪਤਾ ਹੀ ਨਹੀਂ ਆ ਮੂੰਹ ਕਿਧਰ ਨੂੰ ਆ ਬਣਾਉਣਾ।
ਹਾਂ, ਉਦਾਂ ਹੀ ਡਿਆ, ਉਦਾਂ ਹੀ ਨਾ ਕਿਸੇ ਦੀ ਸਲਾਹ ਲੈਂਦਾ ਏ।
ਇਹਨੂੰ ਲੈ ਜੇ ਬਾਬਾ ਮੁਲਾਇਮ। ਜਲ ਮਿਲਿਆ, ਪਰਮੇਸ਼ਰ ਮਿਲਿਆ,
ਆਓ ਜਲਵਾ
ਮਿਲਿਆ ਸਭ ਸੰਸਾਰ।
ਵੇਖ ਮਿਲਿਆ ਸਭ ਸੰਸਾਰ। ਦੋਸਤੋ, ਕਦੀ ਵੀ ਕਿਤੇ ਰਾਹ ਗਲੀ ਦੇ ਵਿੱਚ ਤੁਸੀਂ ਫਸ ਜਾਓ ਤੇ ਇਦਾਂ ਦੇ ਸ਼ਸਤਰ ਥੋੜੇ ਨਾਲ ਲੈ ਕੇ ਆਉਣੇ ਆ ਜਿਹੜੇ ਬਣਾਏ ਜਾ ਸਕਣ। ਆ ਵੇਖੋ ਹੁਣ ਕਿੱਦਾਂ ਖੋਦਿਆ ਜਾ ਰਿਹਾ ਸਾਰਾ।
ਉਧਰਲੇ ਬੰਨੇ
ਕੰਮ ਆ
ਇਹ ਮੁੰਡੇ ਨੇ ਬੀਅਰ ਗ੍ਰਿਲ ਦੀਆਂ ਬਹੁਤ ਵੀਡੀਓ ਵੇਂਦਾ ਰਿਹਾ ਡਿਸਕਵਰੀ ਦੇ ਉੱਤੇ, ਤੇ ਤਦੇ ਹੀ ਅੱਜ ਬਣਾ ਰਿਹਾ ਵਾ, ਉਦਾਂ ਦਾ ਸਕੀਮ ਲਾ ਰਿਹਾ, ਦਿਮਾਗ ਉਦਾਂ ਚੱਲਣ ਡਿਆ ਪੈਂਦਾ।
ਪੁੱਟਦੇ ਪੁੱਟਦੇ ਨੂੰ।
ਤੇ ਆਹ ਵੇਖੋ ਕਿੱਡਾ ਵਧੀਆ ਤਰੀਕੇ ਦੇ ਨਾਲ ਖੁਰਪੇ ਦੇ ਨਾਲ ਹੀ ਮਤਲਬ ਇਹਨਾਂ ਬਣਾ ਲਿਆ ਵਾ ਤੇ ਬਹੁਤ ਵਧੀਆ। ਆਹ ਵੇਖੋ ਸਾਡੇ ਹਲਵਾਈ ਰਾਜਾ ਜੀ, ਤੇ ਨਾਲ ਨਾਲ ਇਹ ਮਕਸਦ ਵੀ ਸਾਨੂੰ ਕਈ ਗੱਲਾਂ ਦੇ ਦੱਸਦੇ ਆ। ਰੱਬ ਨੇ ਪਤਾ ਨਹੀਂ ਕੀ ਬਣਾਇਆ ਇਹਨਾਂ ਨੂੰ, ਬੰਦੇ ਨਹੀਂ ਬਣੇ। ਹਾਂਜੀ, ਬਹੁਤ ਵਧੀਆ। ਇਹ ਮੇਰੀ ਆਪ ਦੀ ਗੱਲ ਆ, ਆਪ ਦੀ ਕਲਮ ਦੇ ਵਿੱਚੋਂ ਨਿਕਲੀ ਹੋਈ। ਆਹ ਵੇਖ ਲਓ ਆਲੇ ਦੁਆਲੇ ਦਾ ਮਾਹੌਲ ਵੀ ਕੀ ਬਣ ਡਿਆ, ਇਹ ਕਿਹੜੇ ਭਾਅ ਤੋਲਣ ਡਈ ਆ।
ਇੱਥੇ ਸਹੀ, ਚਲੋ ਇੱਥੇ ਰਹਿਣ ਦੋ ਯਾਰ।
ਆਹ ਸਕੀਮ ਵੇਖੋ ਸਾਡੇ ਬੰਦਿਆਂ ਦੇ ਕੋਲ ਲੱਗਣ ਨਹੀਂ ਡਈ, ਕਦੋਂ ਦੇ ਸਕੀਮਾਂ ਲਾਈ ਜਾ ਰਹੇ ਨੇ।
ਤੇ ਹੁਣ ਕੀਤਾ ਗਿਆ ਕੰਮ ਰੋਕ, ਭਾਰੇ ਲੱਕੜ ਸੜ ਵੀ ਸਕਦੀ ਜਿਹੜੀ ਗਾੜੀ ਦਿੱਤੀ ਤੇ। ਅੱਜ ਵੇਖਾਂਗੇ ਇੱਕ ਸਾਲ ਬਾਅਦ ਹਲਵਾਈ ਦੇ ਵਿੱਚ ਕੋਈ ਆਈ ਤਬਦੀਲੀ ਕਿ ਨਹੀਂ ਆਈ।
ਆਹੋ ਆਹੋ
ਕੀ ਤੁਹਾਡੇ ਕੀ ਵਿਚਾਰ ਆ ਭਾਜੀ ਇਹਨਾਂ ਦੇ ਬਾਰੇ, ਹਲਵਾਈ ਹੋਣਾ ਦੇ ਬਾਰੇ ਕੀ ਕਰਨਗੇ ਅੱਜ?
ਭਾਜੀ ਵਿਚਾਰ ਦੇ ਸਾਡੇ ਹਾਲੇ ਵੀ ਉਹ ਗਿਆ ਭਾਵੇਂ ਹੁਣ ਕੋਈ ਕਰਕੇ ਦੱਸੂ ਐਤਕੀ ਤੇ ਫੇਰ ਪਤਾ ਲੱਗਣਾ।
ਮੈਂ ਕਹਿੰਦਾ ਪਹਿਲਾਂ ਅੱਗ ਬਾਲ ਲਓ ਫਿਰ।
ਹਾਂਜੀ ਹਲਵਾਈ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮੌਕੇ ਦੇ ਉੱਤੇ? ਵੇਖੋ ਕਿੱਡੀ ਦੂਰ ਲੈ ਆਏ ਤੁਹਾਨੂੰ ਪਿੰਡੋਂ ਬਾਹਰ। ਵੇਖੋ ਡਰਨ ਡਿਆ ਵਾ ਇਸ ਟਾਈਮ ਪੂਰਾ ਇਹਦੇ,
ਅੱਗ ਤੇ ਬਾਲ ਲਈਏ ਪਹਿਲਾਂ
ਜੀ
ਇਹਨੂੰ ਪਤਾ ਵਾ ਕਿ ਜੋ ਮੈਂ ਜੋ ਜੋ ਮੈਂ ਕਰਨ ਆ ਜੋ ਮੈਂ ਕਰਨ ਆ ਉਹ ਠੀਕ ਨਹੀਂ ਹੈਗਾ, ਇਹਨੂੰ ਪਤਾ ਵਾ।
ਕਿਉਂ ਭਾਈ?
ਨਹੀਂ ਨਹੀਂ, ਮੈਂ ਤੇ ਸਹੀ ਕਰਦਾ ਜੋ ਕਰਦਾ, ਉਹ ਰੱਬ ਵੱਲੋਂ ਹੀ ਹੋ ਜਾਂਦਾ ਵਾ।
ਕਿੰਨੀਆਂ ਮਰਗਾਂ ਭੁਗਤਾਈਆਂ ਤੁਸੀਂ ਅੱਜ ਕੱਲ੍ਹ? ਅੱਜ ਤੱਕ ਕਿੰਨੀਆਂ ਮਰਗਾਂ ਭੁਗਤਾਤੀਆਂ ਜੇ?
ਸਾਰੀਆਂ ਮਰਗਾਂ ਹੀ ਭੁਗਤਾਈਆਂ ਵਾ ਆਪਾਂ, ਤੇ
ਕੋਈ ਵਿਆਹ ਵਾਲਾ ਪ੍ਰੋਗਰਾਮ ਨਹੀਂ?
ਆਹ ਨਹੀਂ ਇਹਨੂੰ ਸੱਦਦਾ ਕੋਈ।
ਵਿਆਹ ਵਾਲਾ ਪ੍ਰੋਗਰਾਮ ਅਜੇ ਤੱਕ ਤੇ ਕੋਈ ਆਇਆ ਨਹੀਂ ਆ।
ਤਾਂ ਵੀ ਨਹੀਂ ਮੈਨੂੰ ਦੱਸਦੇ।
ਚੌਲ ਚਾਲ ਮੇਰੇ ਸਾਰੇ ਥੱਲੇ ਲੱਗ ਜਾਂਦੇ ਆ।
ਬਿਲਕੁਲ,
ਸਬਜ਼ੀਆਂ ਦੇ ਵਿੱਚ ਮੈਂ ਲੂਣ ਸਾਰਿਆਂ 'ਚ ਵੱਧ ਪਾ ਦਿੰਦਾ ਵਾ, ਪਰ ਫਿਰ ਵੀ ਨਹੀਂ ਮੈਨੂੰ ਸਾਥ।
ਹਾਂ, ਮਤਲਬ ਸੱਤਿਆਨਾਸ਼ ਕਰ ਦਿੰਨਾ ਕਿ ਫੜ ਕੇ। ਆਹ ਮੁੰਡਾ ਰਾਜਾ, ਇਹਨੇ ਪਿਛਲੀ ਵਾਰੀ ਕੱਢੀ ਸੀ ਖੁੱਡ, ਪਰ ਐਤਕੀ ਇਹਨੂੰ ਦੂਰ ਹੀ ਰੱਖਿਆ ਗਿਆ ਵੀ ਨਹੀਂ, ਪਿਛਲੀ ਵਾਰੀ ਸ਼ਾਇਦ ਕੁਝ ਕੰਮ ਜਿਹੜੇ ਸੀ ਨਾ ਨਹੀਂ ਸੀ ਸਹੀ ਹੋਏ।
ਇਹ ਆ ਇਹ ਆਪਣੇ ਜੋਗੀ ਕੱਢੀ ਸੀ।
ਮੈਂ ਹੁਣ ਕੀ ਕਹਿਣਾ, ਤੁਸੀਂ ਵੇਖ ਹੀ ਲੈਣਾ। ਪਿਛਲੀ ਵੀਡੀਓ 'ਚ ਵੀ ਤੁਸੀਂ ਵੇਖਿਆ ਸੀ ਕਿ ਇਹਦੇ ਕਾਰੇ ਸੀ ਸਾਰੇ, ਤੇ ਇਹਨੇ ਸਰਾਸਰੀ ਦੂਜਿਆਂ ਦੇ ਪਾਤਾ ਕਿ ਭਈ ਜੋ ਕੀਤਾ ਇੰਨਾ ਕੀਤਾ।
ਹਾਂ, ਇਹ ਭਾਜੀ ਤੁਸੀਂ ਵੇਖਾਰਾ ਨਹੀਂ ਕਿਉਂ ਇਹੋ ਹਲਵਾਈ ਲੈ ਆਉਂਦੇ?
ਸਭ ਤੋਂ ਪਹਿਲਾਂ ਮੇਨ ਗੱਲ ਇਹ ਆ ਕਿ ਇਹਨੂੰ ਕੋਈ ਖੜਦਾ ਨਹੀਂ ਆ, ਵਿਹਲਾ ਹੀ ਆ ਇਹ ਆ, ਸਾਨੂੰ ਹੋਰ ਕੋਈ ਲੱਭਦਾ ਨਹੀਂ, ਸਾਰੇ ਬਿਜੀ ਆ।
ਹਾਂਜੀ ਬਿਲਕੁਲ,
ਇਹ ਵਿਹਲਾ ਵਾ ਤੇ ਫੇਰ ਸੋਚੀਦਾ ਵਾ ਕਿ ਚਲੋ ਸਸਤਾ ਵੀ,
ਸਸਤਾ ਵੀ ਆ ਤੇ ਖਸਤਾ ਵੀ ਆ।
ਇਹ ਸਾਡੇ ਤਰਲੇ ਇੰਨੇ ਕ ਕੱਢਦਾ ਵਾ ਕਿ ਸਾਨੂੰ ਲਿਆਉਣਾ ਪੈਂਦਾ ਨਾਲ।
ਹਾਂ ਸਸਤਾ ਵਾ,
ਹਾਂਜੀ, ਆਹ ਵੇਖੋ ਇਹਨਾਂ ਨੇ ਭਾਜੀ ਹੋਣਾ ਨੇ ਸਵੇਰ ਦੇ ਤੁਰੇ ਆ ਨਾਲ ਲੈ ਕੇ ਇਹਨੂੰ।
ਫੇਰ ਸਾਨੂੰ ਤਰਸ ਆ ਜਾਂਦਾ ਵਾ ਕਿ ਚੱਲ ਅਗਲੇ ਦਾ ਵੀ ਤੋਰੀ ਫੁਲਕਾ ਚੱਲ ਜੂਗਾ।
ਅੱਜ ਕਰੂਗਾ ਕੁਛ ਕਿ ਨਹੀਂ ਕਰੂਗਾ? ਅੱਜ ਵੇਖੋ ਅੱਗ ਤੇ ਦਿੱਤੀ ਆ ਬਾਲ ਦੋਸਤੋ,
ਵੇਖੋ ਕੀ ਕਰਦਾ ਵਾ ਹੁਣ ਇਹ, ਇਹ ਤੇ ਹੁਣ ਇਸੇ ਹਲਵਾਈ ਤੇ ਹੀ ਆ ਕੇ ਕੀ ਕਰੂਗਾ।
ਗੁਰੂਆ ਲਫਾਫਾ ਥੱਲੇ ਦੇ ਰੱਖ ਕੇ।
ਹੱਥ ਵੀ ਆਪਣਾ ਸੜਾਉਣ ਲੱਗਾ ਵੀਰ। ਆਹ ਵੇਖੋ ਕੈਸਾ, ਵੇਖੋ ਚਿਗਰ ਭੁੰਡਰ ਲੈ ਕੇ ਆ ਰਹੇ ਨੇ ਸਾਰਾ ਜੰਗਲ ਦੀ ਅੱਗ ਦੇ ਵਿੱਚੋਂ ਧੂੰਆਂ ਵੇਖੋ ਹੋ ਗਿਆ।
ਆਹ ਬਾਲਣ ਸਿੱਧਾ ਕਰਕੇ ਰੱਖੋ ਮਾੜਾ ਮਾੜਾ ਤੁਸੀਂ।
ਤੁਹਾਡਾ ਕੀ ਵਿਚਾਰ ਹੈ ਅੱਜ ਦੇ ਇਸ ਪ੍ਰੋਗਰਾਮ ਬਾਰੇ?
ਅੱਜ ਇਹਦੇ ਬਾਰੇ ਉਸਤਾਦ ਜੀ ਇਹ ਪ੍ਰੋਗਰਾਮ ਬਣ ਰਿਹਾ ਵਾ ਕਿ ਪਿਛਲੀ ਵਾਰੀ ਆਏ ਹਾਂ ਇੱਕ ਸਾਲ ਪਹਿਲਾਂ, ਤੇ ਕੁਝ ਗਲਤੀਆਂ ਹੋਈਆਂ ਸੀ, ਪਰ ਉਹ ਗਲਤੀਆਂ ਹੀ ਖਾ ਗਏ ਹਾਂ, ਤੇ ਐਤਕੀ ਉਹ ਗਲਤੀਆਂ ਨਹੀਂ ਕਰਨੀਆਂ ਹੈਗੀਆਂ।
ਹਾਂ ਹਾਂਜੀ, ਅੱਛਾ ਜੀ, ਮਤਲਬ ਐਤਕੀ ਅੱਗੇ ਅੱਗੇ ਜਾਣਗੇ ਫਿਰ ਜੇ ਗਲਤੀ ਹੋਈ ਕੋਈ ਤੇ।
ਹਾਂਜੀ ਹਾਂਜੀ, ਗਲਤੀ ਤੋਂ ਵੀ ਗਲਤੀ ਹੋਊਗੀ ਅੱਜ ਐਤਕੀ ਵੱਡੀ।
ਬਿਲਕੁਲ, ਨਹੀਂ ਨਹੀਂ ਬਿਲਕੁਲ ਸਹੀ ਆ।
ਇਹਨੇ ਤਾਂ ਗਲਤੀ ਕੀਤੀ।
ਤੇ ਬਾਕੀ
ਬਾਕੀ ਸੱਠ ਸਾਹਿਬ ਦੱਸਣਗੇ ਜੋ ਵੀ ਦੱਸਣਗੇ ਤੇ ਇਹਦਾ ਮਕਸਦ ਕੀ ਵੈ।
ਹਾਂ, ਇਹਦਾ ਮਕਸਦ ਕੀ ਹੋਇਆ? ਇਹ ਮੁੰਡਾ ਵੇਖੋ ਪਿਛਲੀ ਵਾਰੀ ਤੇ ਬਹੁਤ ਮਿਹਨਤ ਇਹਨੇ ਕੀਤੀ ਸੀ, ਐਤਕੀ ਤੇ ਕੋਈ ਘੱਟ ਹੀ ਮਿਹਨਤ ਲਈ ਜਾ ਰਹੀ ਆ, ਪਤਾ ਨਹੀਂ ਕੀ ਚੱਕਰ ਆ।
ਨਹੀਂ ਨਹੀਂ, ਉਹ ਚੱਕਰ ਨਹੀਂ ਉਸਤਾਦ ਜੀ, ਐਤਕੀ ਆਪਾਂ ਉਹ ਤੋਂ ਵੱਧ ਮਿਹਨਤ ਕਰਨੀ ਆ। ਤੇ ਪਿਛਲੀ ਵਾਰੀ ਜਿਹੜਾ ਉਹ ਕੁਸ਼ਤਸ਼ ਚ ਪੈ ਗਿਆ ਸੀ ਪੈਟਰੋਲ, ਐਤਕੀ ਉਹ ਆਪਾਂ ਬੈਨ ਕਰਤਾ ਪੈਟਰੋਲ।
ਅੱਛਾ ਜੀ, ਹਾਂਜੀ, ਪੈਟਰੋਲ ਲਿਆਂਦਾ ਨਹੀਂ ਐਤਕੀ?
ਨਹੀਂ, ਆਪਾਂ ਐਤਕੀ ਬੈਨ ਕਰਤਾ ਵਾ।
ਨਹੀਂ ਨਹੀਂ ਸਹੀ ਆ ਬਿਲਕੁਲ।
ਤੇ ਵੀਰਾਂ ਭਰਾਵਾਂ ਦੇ ਨਾਲ ਆ, ਜੋ ਸੰਯੋਗ ਆਪਾਂ ਪਾ ਰਹੇ ਆ ਵਿੱਚ ਬਾਲਣ ਬੁਲਣ ਦਾ।
ਤੇ ਬਾਕੀ ਹੋਰ ਕੀ ਕੀ ਇੱਥੇ ਆਈਟਮਾਂ?
ਦੇਣੇ ਆ ਤੇ ਦੇਣੇ ਆ ਤੇ।
ਹਾਂਜੀ, ਭੰਨ ਰਿਹਾ ਜੇ ਬਾਲਣ।
ਹਾਂਜੀ।
ਆ ਕਿੱਡਾ ਭੈਣ ਦੇ ਯਾਰ, ਐਡਾ ਬਣਿਆ ਇੰਟਰਵਿਊ ਦਾ।
ਅੱਛਾ, ਨਹੀਂ ਅੱਜ ਤੁਹਾਡਾ ਚੇਲਾ ਕੌਣ ਆ? ਅੱਜ ਤੁਹਾਡਾ ਚੇਲਾ ਕੌਣ ਆ?
ਆ
ਅੱਜ ਤੇ ਇਹੋ ਲੱਗਦਾ ਵਾ ਬੰਦਾ।
ਆ ਅੱਗ ਤੇ ਰਹਿਣਾ ਅੱਜ ਮੇਰੇ ਪੁੱਤ ਨੇ।
ਨਹੀਂ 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 ਨਹੀਂ, ਇਹ ਨਹੀਂ ਆ ਤੇਰੇ ਨਾਲ ਅੱਜ ਤੇ ਰਸਤ ਫੜੀ ਆ।
ਦੋ ਬੰਦੇ ਲਿਆਂਦੇ ਅੱਜ
ਇਹ ਰਸਤ ਪੂਰੀ ਲਿਆਂਦੀ ਆ ਤੁਸੀਂ, ਰਸਤ ਪੂਰੀ?
ਉਸਤਾਦ ਜੀ ਕਾ ਦੋ ਬੰਦੇ ਲਿਆਂਦੇ ਨਾਲ ਰਸਤ ਉਸਤਾਦ ਜੀ ਲਿਆਂਦੀ
ਰਸਤ ਵਾਲਾ ਵੀਰ ਬੋਲੇ।
ਅੱਜ ਨਹੀਂ, ਅੱਜ ਨਹੀਂ ਮੈਂ ਕੁਝ ਗਲਤੀ ਹੋਣ ਦਿੰਦਾ।
ਪੂਰੀ। ਜਿਹੜੀ ਪਿਛਲੀ ਵਾਰੀ ਹੋਈ ਸੀ ਗਲਤੀ, ਐਤਕੀ ਨਹੀਂ ਹੋਣ ਦੇਵਾਂਗੇ, ਕਿਉਂਕਿ ਅਸੀਂ ਹਲਵਾਈ ਸਾਹਿਬ ਦੇ ਨਾਲ ਆਪ ਡਏ ਕੰਮ ਕਰਾਉਣ।
ਬਿਲਕੁਲ, ਹਲਵਾਈ ਸਾਹਿਬ ਵੀ ਸ਼ਾਇਦ ਟ੍ਰੇਨਡ ਹੋ ਹੀ ਗਏ ਆ ਕੁੱਟ ਕੱਟ ਖਾ ਕੇ ਲੋਕਾਂ ਕੋਲੋਂ, ਕਿਉਂਕਿ ਇਹਨਾਂ ਨੇ ਪ੍ਰੋਗਰਾਮ ਬਹੁਤ ਖਰਾਬ ਕੀਤੇ ਲੋਕਾਂ ਦੇ।
ਜਿਆਦੀ
ਤੇ ਦੋਸਤੋ, ਕਦੀ ਵੀ ਜੰਗਲ ਦੇ ਵਿੱਚ ਫਸ ਜਾਓ ਤੇ ਘਬਰਾਉਣਾ ਨਹੀਂ ਆ, ਸਾਨੂੰ ਯਾਦ ਕਰਨਾ ਉਸੇ ਵੇਲੇ ਕਿ ਉਹਨਾਂ ਨੇ ਬਣਾਇਆ ਸੀ ਇਦਾਂ। ਤੇ ਸਾਡੇ ਬੰਦੇ ਹੈ ਵੀ ਵਿਹਲੇ ਹੀ, ਅਸੀਂ ਸਾਰੇ ਹਾਜ਼ਰ ਵੀ ਹੋ ਜਾਂਗੇ ਕਿਤੇ ਤੁਸੀਂ ਦੂਰ ਨੇੜੇ ਫਸੇ ਹੋਏ ਤੇ, ਹਨਾ। ਆ ਲਓ ਦੋਸਤੋ, ਕੁੜਕੁੜ ਜਿੰਦੇ ਪਾ ਦੇਣ ਲੱਗਾ ਜੇ ਵਿੱਚ, ਗਗੜਨ ਘਿਓ ਪਾਤਾ ਜੇ ਵਿੱਚ, ਤੇ ਗਗੜਨ ਘਿਓ ਦੀਆਂ ਸਮੈਲਾਂ ਜਿਹੜੀਆਂ ਖੈ ਫੈਲ ਰਹੀਆਂ ਲਾਗੇ ਬੰਨੇ। ਹੋਰ ਤੇ ਕੋਈ ਆਇਆ ਨਹੀਂ, ਕੁੱਤੇ ਇਸ ਟਾਈਮ ਬਹੁਤ ਇਕੱਠੇ ਹੁੰਦੇ ਜਾਣ ਡੇ ਨਦੀ ਦੇ ਵਿੱਚ। ਇਹ ਤੁਸੀਂ ਕਿੱਧਰ ਆਏ ਜੇ ਅੱਜ, ਕੀ ਕਰਨਾ ਏ? ਉਤਰਾ ਹੀ
ਉਸ ਤਰ੍ਹਾਂ ਹੀ ਜਿਸ ਤਰ੍ਹਾਂ ਸਿੱਧਾ ਹੋ ਕੇ ਦੱਸ
ਮੈਂ ਵੇਖਣਾ ਆਇਆ
ਚੰਗੀ
ਕਿੱਧਰ ਆਇਆ।
ਕੀ ਕਰਦੇ ਅੱਜ।
ਤਰ੍ਹਾਂ ਦੱਸ, ਕਿੰਨਾ ਸਫ਼ਰ ਤੈਅ ਕਰਕੇ ਆਇਆ ਵਾਂ, ਕਿੰਨੀਆਂ ਪਹਾੜੀਆਂ ਲੰਘਾ ਕੇ ਲਿਆਂਦੀਆਂ ਤੈਨੂੰ ਨਾਲ ਆਪਣੇ, ਇਹ ਦੱਸ ਸਾਰਾ ਕੁਝ।
ਇੱਧਰ ਵੇਖ,
ਉਹਦੇ ਵਿੱਚ ਕਿਰਕ ਕਿੰਨੀ ਪੈਣੀ।
ਕਿੱਦਾਂ ਦਾ ਰਿਹਾ ਸਫ਼ਰ ਰਾਹ ਵਾਲਾ?
ਬਹੁਤ ਵੱਡੀ ਆ।
ਵੱਡੀ ਆ।
ਇਹ ਚਾਚੂਆਂ ਤੇ ਗਿਆ ਵਾ ਹਲਵਾਈ ਸਾਹਿਬ ਤੇ।
ਉਹ ਕੜਾ।
ਇਹ ਹਲਵਾਈ ਸਾਹਿਬ ਦੇ ਉੱਤੇ ਚਲ ਗਿਆ ਵਾ ਮੁੰਡਾ। ਚਲੋ ਕੋਈ ਨਹੀਂ ਆ, ਮੁੰਡਾ ਸੰਗ ਗਿਆ ਵਾ। ਕੀ ਕਿਹਾ ਇਹਨਾਂ ਨੇ ਤੁਹਾਨੂੰ?
ਵਾਲ ਸਾੜਤੇ ਆ।
ਆਹ ਵੇਖੋ ਕੀ ਕਰਤਾ ਜੇ।
ਓਏ ਹੋਏ ਹੋਏ, ਵੇਖੋ ਹਲਵਾਈ ਰਾਜਾ ਜੀ ਦੇ ਵਾਲ ਇਸ ਟਾਈਮ ਬਿਲਕੁਲ ਸੜ ਚੁੱਕੇ ਨੇ ਬਾਂਹ ਦੇ। ਤੇ
ਉਹ ਜਾਨਵਰ
ਉਹ ਵੇਖੋ ਜੀ, ਪਹਿਲਾਂ ਭੁੰਡੀ ਸੁੱਟਤੀ ਵਿੱਚ, ਫਰਾਈ ਹੋ ਗਈ ਆ ਨਾਲ ਹੀ।
ਉਹ ਨਹੀਂ, ਇਹ ਉਹ ਹੁੰਦੀ ਹੈ ਸਗਨ ਹੁੰਦਾ, ਬਲੀ ਹੁੰਦੀ ਹੈ।
ਇਹ ਬਲੀ ਲੈ ਲਈ ਜੀ ਇਹਨਾਂ ਨੇ ਪੈਂਦਿਆਂ ਸਾਰ ਹੀ।
ਮੰਗਦੀ ਹੁੰਦੀ ਮਹਾਰਾਣੀ, ਖੂਨ ਮੰਗਦੀ ਹੁੰਦੀ ਹੈ।
ਦੋਸਤੋ, ਨੇਚਰ ਜਿਹੜੀ ਆ, ਨੇਚਰ ਦੇ ਵਿੱਚ ਤੇ ਤੁਹਾਨੂੰ ਇਦਾਂ ਦਾ ਹੀ ਕੁਝ ਲੱਭਣਾ ਵਾ, ਕਿਉਂਕਿ ਜੇ ਤੁਸੀਂ ਕਹੋਗੇ ਬਿਲਕੁਲ ਸਾਫ਼ ਸੁਥਰੀਆਂ ਚੀਜ਼ਾਂ ਜਾਂ ਕੁਛ ਹੋਵੇ, ਕਿਉਂਕਿ ਆਪਾਂ ਢਿੱਡ ਭਰਨਾ ਵਾ ਆਪਣਾ, ਹਨਾ, ਇਹਦੇ ਵਾਸਤੇ ਥੋੜਾ ਬਹੁਤਾ ਚਲੋ ਕੋਈ ਨਹੀਂ ਚੱਲਦਾ ਹੀ ਆ। ਆ ਵਿੱਚ ਮਸਲਨ ਫੇਰ ਆ ਗਿਆ ਵਿੱਚ, ਚਲੋ ਪਾਓ ਪਾਓ, ਨਾਲ ਹੀ ਆ ਤੁਹਾਡੇ। ਆਹ ਲਓ ਜੀ, ਰਵਾ ਪਾਤਾ ਜੇ, ਹੁਣ ਤੇ ਕਿਸੇ ਚੀਜ਼ ਦਾ ਪਤਾ ਵੀ ਨਹੀਂ ਲੱਗਣਾ ਜੇ ਕੋਈ ਪੈ ਪੂ ਵੀ ਗਈ ਤੇ। ਲਓ ਜੀ
ਥੋੜਾ ਜਿਹਾ ਕਰ ਲੈਂਦੇ, ਸੜ ਜਾ ਲੈਣ ਦੇ ਇਹਨੂੰ।
ਕਰ ਲਾ ਕਰ ਲਾ ਇੱਕ ਵਾਰੀ ਲੇਟ ਜਾ।
ਇਹ ਉਹਦੀ ਪੂਛ ਪਾਛ ਰਹਿ ਗਈ ਆ ਤੇ
ਲਾਈ ਆ ਲਾਈ ਆ ਲਾਈ ਆ।
ਦੋਸਤੋ, ਆ ਸੂਜੀ ਤੋਂ ਬਾਅਦ ਚੱਲਿਆ ਜੇ ਆਟਾ, ਤੇ ਆਟਾ ਵੇਖੋ ਵਿੱਚ ਪਾਤਾ, ਤੇ ਸਾਰੇ ਵਾਤਾਵਰਨ ਦੇ ਵਿੱਚ ਖੁਸ਼ਬੂ ਜਿਹੜੀ ਆ, ਮਨਮੋਹਕ ਖੁਸ਼ਬੂ ਪੈ ਗਈ ਆ, ਫੈਲ ਗਈ ਆ ਮਨਮੋਹਕ ਖੁਸ਼ਬੂ। ਆਹ ਵੇਖੋ ਵੀਰ ਇਧਰੋਂ ਲੱਕੜਾਂ ਲੈ ਕੇ ਆ ਰਹੇ ਆ ਇਸ ਟਾਈਮ। ਦੋਸਤੋ, ਇੰਨਾ ਜ਼ਫਰ ਗਾਲਣਾ ਪੈਂਦਾ ਵਾ ਇਹ ਜਦੋਂ ਨੇਚਰਾਂ ਦੇ ਵਿੱਚ ਆਈਏ। ਉਹ ਸੁੱਟੀ ਜਾਣਾ ਬਾਹਰ, ਹਲਵਾਈ ਗਿੱਟਿਆਂ ਦੇ ਪਾਉਣ, ਇਹਨੇ ਸ਼ੁਰੂ ਕਰਤਾ ਜੇ ਆਪਣਾ ਪ੍ਰੋਗਰਾਮ ਹਲਵਾਈ ਨੇ।
ਗਿੱਟਿਆਂ ਨੂੰ ਚਾੜੀ ਜਾਣ ਡਿਆ, ਗਿੱਟਿਆਂ ਨੂੰ ਚਾੜੀ ਜਾਣ ਡਿਆ ਕੜਾਹ, ਗਿੱਟਿਆਂ ਨੂੰ ਚਾੜੀ ਜਾਣ ਡਿਆ। ਵੇਖੋ ਐਤਕੀ ਇਹਨੂੰ ਦੱਸਿਆ ਵਾ ਵੀ ਤੂੰ ਕਿੱਲਾ ਗਾੜੀ ਜਾਏਗਾ ਸਾਡੇ ਤੋਂ ਜੇ ਨਾ ਸਵਾਦ ਆਇਆ ਤੇ।
ਆ ਵੇਖ ਲਓ ਪਿਛਲੀ ਆ ਰੰਗੂ। ਆਹੋ,
ਖੋ ਖੋ ਕੇ ਖਾਣ ਬੰਦੇ ਤੇ ਫੇਰ ਗੱਲ ਬਣਦੀ ਆ। ਮੈਨੂੰ ਤੇ ਇਹ ਵੀ ਡਰ ਆ ਵੀ ਕਿਤੇ ਕੋਈ ਆ ਨਾ ਜਾਵੇ, ਕੋਈ ਜੰਗਲੀ ਕੋਈ ਕੜਾਹੀਆਂ ਇੱਥੇ ਨਾ ਰਹਿ ਜਾਣ।
ਕੜਾਈਆਂ ਇੱਥੇ ਨਾ ਰਹਿ ਜਾਣ।
ਜੇ ਸੂਰ ਸਾਰ ਆ ਗਿਆ ਤੇ ਮਤਲਬ ਬੰਦੇ ਆ ਸੌ ਤੇ ਹੀ ਹੋਣੇ।
ਵੇਖੋ ਦੋਸਤੋ, ਬਹੁਤ ਆਨੰਦ ਮਾਣ ਰਹੇ ਆ, ਯਾਰਾਂ ਦੋਸਤਾਂ 'ਚ ਬੈਠੇ ਆ, ਜੰਗਲਾਂ 'ਚ ਆਏ ਆ,
ਓਏ ਆਟਾ ਪਾਲਾ ਓਏ,
ਚਿੱਲ ਚਿੱਲ ਕਰੋ।
ਐ ਨਜ਼ਾਰੇ ਲੈਣ ਡਏ ਆ।
ਇਹਦੇ ਉੱਤੇ ਪਾ ਦੇਣੇ ਆਪਾਂ, ਇਹਦੇ ਉੱਤੇ ਪਾਉਣੇ ਆ ਨਾ ਬਾਅਦ ਚ।
ਜ਼ਿੰਦਗੀ ਦੇ ਨਜ਼ਾਰੇ ਲਓ, ਨਜ਼ਾਰੇ ਦੋ, ਨਾ ਕਿਸੇ ਨੂੰ ਤੰਗ ਕਰੋ ਤੇ ਨਾ ਹੋ।
ਓਏ ਆਟਾ ਪਾਲਾ ਬਾਊ।
ਯਾਰ ਆ ਗਿਆ।
ਹਲਵਾਈ ਹਲਵਾਈ ਨੇ ਪਾਣੀ ਵੱਖਰਾ ਕਰਤਾ ਤੇ ਕੜਾਹ ਅਜੇ ਵੱਖਰਾ ਵਾ।
ਉਹਨੇ ਡੰਡ ਲਾਤੀ।
ਹਲਵਾਈ ਸਾਹਿਬ
ਜੇ ਕੋਈ ਤੁਹਾਨੂੰ ਪੁੱਛੇ ਆਈ ਯਾਰੀ ਵੀ ਇਹੋ ਕੋ ਬਣਾਉਂਦੇ, ਭਾਜੀ ਸਾਨੂੰ ਬਣਾਉਣਾ ਹੀ ਇਹੋ ਆਉਂਦਾ ਵਾ,
ਹੂੰ ਭਾਜੀ ਸਾਨੂੰ ਬਣਾਉਣਾ ਹੀ ਇਹ ਆਉਂਦਾ, ਅਸੀਂ ਕਰੀਏ ਕੀ?
ਤਾਂ ਅਸੀਂ ਕੀ ਕਰੀਏ? ਇਹ ਵੀ ਅਜੇ ਚੰਗੀ ਤਰ੍ਹਾਂ ਨਹੀਂ ਜੇ ਆਉਣ ਡਿਆ। ਹੋਰ ਦੁਕਾਨ ਦਾ ਕੋਈ
ਓਏ ਸਾਡੇ ਕੰਮ ਸਾਰੇ ਕੜਾਹ ਤੋਂ ਸ਼ੁਰੂ ਹੋਣ ਡਏ ਆ। ਹਲਵਾਈ ਸਾਡੇ ਨੂੰ ਜਿੰਨਾ ਚਿਰ ਤੱਕ ਕੜਾਹ ਬਣਾਉਣਾ ਨਹੀਂ ਆਉਂਦਾ, ਉਨਾ ਚਿਰ ਤੱਕ ਅਸੀਂ ਗਾਂਹ ਨਹੀਂ ਵਧਣਾ।
ਅਸੀਂ ਗਾਂਹ ਨਹੀਂ ਵਧਣਾ, ਅਸੀਂ ਗਾਂਹ ਕਿਸੇ ਰੈਸਪੀ ਤੇ ਨਹੀਂ ਜਾਣਾ।
ਬਿਲਕੁਲ
ਕਾਮਯਾਬੀ ਵੀ ਨਹੀਂ ਹੋਣ ਦੀ
ਜਿੰਨਾ ਚਿਰ ਕੜਾਹ ਕੰਬਿਆ ਨਾ ਨਾ ਉਹਨਾਂ ਚਿਰ ਨਹੀਂ ਬਣਨਾ।
ਹਾਂ। ਇਹ ਹੁਣ ਤੁਸੀਂ ਦੱਸੋਗੇ ਵੀ ਕੀ ਬਣਦਾ ਵਾ, ਤੁਹਾਨੂੰ ਵਿਖਾਇਆ ਜਾਊਗਾ ਇਹਦਾ ਫਾਈਨਲ ਸ਼ਕਲ ਜਿਹੜੀ ਆ।
ਹਲਵਾਈ ਦਾ
ਹਲਵਾਈ ਦਾ ਫੇਰ ਕਾਲਜਾ ਕੰਬ ਗਿਆ ਵਾ ਦੋਸਤੋ, ਇਹਦਾ ਕਾਲਜਾ ਬਹੁਤ ਕੰਬਦਾ।
ਆ ਗੱਲ
ਜਦੋਂ ਇਹਦਾ ਕਾਲਜਾ ਕੰਬਦਾ ਉਦੋਂ ਇਹਦੀ ਆਵਾਜ਼ ਵੀ ਕੰਬਦੀ ਆ।
ਤੇਰੇ ਤੇ ਤੇਰੇ ਤੇ ਰਾੜੇ ਤੇ ਰਾੜੇ 'ਚ ਫਰਕ ਹੋ ਜਾਂਦਾ।
ਹਾਂ
ਬਹੁਤ ਥੱਲੇ ਲੱਗ ਜਾਣਾ, ਘੁਮਾ ਦੇ ਘੁਮਾ ਦੇ।
ਉਹ ਹੈ ਨਹੀਂ ਕੋਈ
देख कर इतना ही मजा आ रहा है ना, कोई पूछे ही मत।
ਹਾਂ ਹਾਂ ਇਤਨਾ ਮਜ਼ਾ ਆ ਰਹਾ ਹੈ।
ਓਏ ਬਾਊ ਜੀ ਕਰਦਾ ਮੈਂ ਖਾ ਜਾ ਇਹਨੂੰ।
ਉਹ ਸੌ ਗਈ ਤੇ ਹਲਵਾਈ ਸਾਹਿਬ ਬਹਿ ਗਏ ਜੇ। ਸੌ ਗਈ ਨਹੀਂ, ਸ਼ੁਕਰ ਕਰੋ ਢੱਕਣ ਤੋਂ ਬਚ ਗਿਆ।
ਹਾਂਜੀ ਹੋਇਆ ਗੱਲਬਾਤ ਬਣੀ ਆ, ਤੇਰਾ ਨੱਕ ਹੀ ਬੰਦ ਆ।
ਤੈਨੂੰ ਅਸੀਂ ਦਵਾਉਣੀ ਆ ਖਾ ਕੇ।
ਅੱਧੇ ਪੱਖੋਂ ਗਏ ਜਿਹੜੀਆਂ ਨਾਸਾਂ ਵਾਲੇ ਵੀ ਨਹੀਂ।
ਇਹ ਨਹੀਂ ਆਉਣ ਦੀ।
ਆਂਦਾ ਐਡਾ ਲੱਗ ਤੈਨੂੰ ਤਾਂ ਬੰਦ ਤੋਂ ਪਹਿਲਾਂ ਆਏ ਨੀ।
ਹਲਵਾਈ ਹਰ ਵਾਰੀ ਸਾਡਾ ਕੋਈ ਨਾ ਕੋਈ ਕੰਮ ਵਿਗਾੜਦਾ ਹੁੰਦਾ ਵਾ। ਬਾਕੀ ਵੇਖੋ ਇਸ ਟਾਈਮ ਕੀ ਕਰਦਾ ਵਾ, ਕਿੰਨੀ ਮੁਸ਼ੱਕਤ ਵੇਖੋ ਕਰਨੀ ਪੈਣ ਡਈ ਦੋਸਤੋ। ਇਹ ਨੇਚਰ ਦੇ ਵਿੱਚ ਇਦਾਂ ਕਰਕੇ ਕੜਾਹ ਬਣਾਉਣੇ ਸੌਖੇ ਨਹੀਂ ਆ। ਜਿਹੜੇ ਕਹਿੰਦੇ ਨਾ ਵਿਲੇਜ ਫੂਡ ਤੇ ਦੇਸੀ ਸਾਊਥ ਇੰਡੀਅਨ, ਕੱਖ ਨਹੀਂ ਕਰਦੇ। ਤੁਹਾਨੂੰ ਐਦਾਂ ਬਣਾਉਣੀਆਂ ਪੈਣ ਨਾ ਤੋੜ ਤੋੜ ਕੇ, ਫੇਰ ਪਤਾ ਲੱਗਦਾ ਅਸਲੀ ਵਾਈਲਡ ਲਾਈਫ ਕੀ ਆ। ਜਦੋਂ ਤੁਸੀਂ ਆਓਗੇ ਤੁਹਾਨੂੰ ਇੱਧਰ ਲਿਆ ਕੇ ਬਸ ਬਣਾਉਣਾ, ਸਾਡੇ ਬੰਦੇ ਨੂੰ ਕੜਾਹ ਹੀ ਆਉਂਦਾ ਜੇ, ਇਹੋ ਹੀ ਖਵਾ ਸਕਦੇ ਅਸੀਂ।
ਹੋਰ ਕਹਿੰਦੇ ਤੁਹਾਨੂੰ ਸੌ ਜੇ ਨੇ ਹੋਰ ਨੇ ਕਹਿਤਾ ਕੁਝ ਬਣਾਉਣ ਨੂੰ ਤੇ।
ਹਾਂ, ਹੋਰ ਕੋਈ ਡਿਮਾਂਡ ਨਹੀਂ ਕਰਨੀ, ਸਿਰਫ ਕੜਾਹ ਦੀ ਕਰਨੀ ਆ। ਖਸਖਸ ਦਾ ਕੜਾਹ ਹੋ ਗਿਆ, ਦੂਜਾ ਤੀਜਾ ਪੈਟਰੋਲ ਵਾਲਾ ਵੀ ਬਣਾ ਲੈਂਦਾ ਵਾ ਇਹ।
ਹਾਂ, ਉਹ ਤੈਨੂੰ ਵਧੀਆ ਜ਼ਿਆਦਾ ਬਣਾਉਂਦਾ।
ਉਹਦੇ ਵਿੱਚ ਇਹਨੂੰ ਨੰਬਰ ਵਨ ਦਾ ਮੈਡਲ ਮਿਲਿਆ, ਨੰਬਰ ਵਨ ਹਲਵਾਈ ਹੋਣ ਦਾ। ਪੈਟਰੋਲ ਦਾ ਕੜਾਹ ਜਿਹੜਾ ਵਾ ਉਹ ਇਹਨਾਂ ਨੂੰ ਬਣਾਉਣ ਦੇ ਵਿੱਚ ਮਾਨਤਾ ਹਾਸਲ ਹੋਈ ਆ।
ਬਿਲਕੁਲ ਬਿਲਕੁਲ, ਇਹ ਵੀਰ ਦੇ ਯੂਨੀਵਰਸਿਟੀਆਂ ਤੱਕ ਚਰਚੇ ਆ।
ਬਿਲਕੁਲ। ਲਾ ਲਓ ਥੱਲੇ ਲਾਓ ਇਹਨੂੰ ਇਹਨੂੰ।
ਆ ਪੁੱਛੋ ਹਲਵਾਈ ਸਾਹਿਬ ਦੇ ਹਾਲ।
ਔਰਾ ਥੱਕ ਨਹੀਂ ਆਂਦਾ।
ਹਾਂਜੀ, ਕੀ ਕਰੀਏ ਹੁਣ ਦੱਸੋ?
ਬਸ ਖਾਓਗੇ ਹੁਣ।
ਅਗਲਾ ਪ੍ਰੋਸੈਸ ਕੀ ਆ?
ये है उस्ताद, ये है राजा, ये भी राजा है, ये है उस्ताद, ये भी है, ये हम हैं, ये छोटा बच्चा है, ये लब्बू है, ये
ਅਸੀਂ ਵਜ਼ੀਰ ਆ, ਵਜ਼ੀਰ ਆ ਰਾਜਿਆਂ ਦੇ।
ਇਹ ਸਾਡਾ ਲੱਭੂਗਾ।
इसकी इसकी माँ है, छोटी अम्मी है।
ਹਾਂ,
ਉਹ ਰੋਡ ਨਾ ਲਿਓ ਓਏ।
ਰੋਡ ਤੇ ਲੱਗਾ
ਇਹ ਦੋਵੇਂ
ਇਹ
ਬਸ ਸਹੀ ਆ, ਇਹ ਦੋਵੇਂ ਜੀ ਹੈ। ਓਏ ਰੇ ਮਗਜੀ ਆ ਤੂੰ ਤੇ ਭੈਣ ਚ ਬਹੁਤਾ ਬੱਬੂ ਹਲਵਾਈ ਵਾਂਗੂ ਨਿਆ ਇਦਾਂ ਪਾ ਉੱਤੋਂ ਦੀ ਤੇ
ਵਾਧੂ ਉਸਤਾਦ ਜੀ, ਜ਼ਿਆਦਾ ਨਹੀਂ ਸਹੀ
ਐ ਕਰਕੇ ਪਾਓ, ਐ ਕਰਕੇ।
ਸਾਰੇ ਸੁੱਟ ਗਾ ਲਫਾਫਾ
ਨਿੱਕੀਆਂ ਨਿੱਕੀਆਂ ਪਾਰਟੀਆਂ
ਸੁੱਟਦੇ ਕਿਉਂ ਤਰਸਾਉਣ ਡਿਆ ਵਾ?
ਗੁਰੂਆ ਉਸਤਾਦ ਜੀ ਧਿਆਨ ਦੇ ਨਾਲ ਐ ਇੱਕੇ ਸਾਹ ਥੋੜੀ ਸੁੱਟ ਦੇਣੇ ਆਪਾਂ।
ਤੈਨੂੰ ਜੇ ਹਲਵਾਈ ਬਣਾ ਦਿੱਤਾ ਤਾਂ ਤੂੰ ਮਾਨ ਜਿਹਾ ਕਰੀ ਜਾਂਦੇ ਆ ਜੀ। ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ ਇਸ ਟਾਈਮ ਇਹ ਕਾਰਨਾਮਾ ਕਰਕੇ?
ਇਹ ਮੈਨੂੰ ਮਹਿਸੂਸ ਨਾ ਪਿੱਛੋਂ।
ਹਾਂਜੀ।
ਇਹ ਹੁਣ ਤੁਸੀਂ ਆਪ ਦੱਸੋ ਵੀ ਹਾਂ ਦੱਸੋ ਕੀ ਆ ਲੁੱਕ ਵੇਖੋ।
ਮਤਲਬ ਇੱਕ ਸਾਲ ਲੱਗ ਗਿਆ ਤੁਹਾਨੂੰ ਪੂਰਾ ਕਾਮਯਾਬੀ ਹਾਸਲ ਕਰਨ ਦੇ ਵਿੱਚ।
ਮੈਂ ਸਾਰਾ ਸਾਲ ਇਹ ਕੜਾਹ ਹੀ ਬਣਾਉਂਦਾ ਰਿਹਾ ਬਾਅਦ ਵਿੱਚ।
ਅੱਛਾ ਜੀ।
ਉਦੋਂ ਬੇਇੱਜ਼ਤੀ ਹੋਈ ਮੇਰੀ।
ਘਰੇ ਵੀ ਬਣਾ ਲੈਂਦੇ ਹੋ ਜਦੋਂ ਕਦੇ ਮੌਕਾ ਮਿਲਦਾ ਹੈ?
ਘਰੇ ਤੇ ਬਣਾ ਹੀ ਲਈਦਾ ਵੈਸੇ, ਭੋਗ ਤੇ ਜੇ ਆਉਂਦੇ ਰਹਿੰਦੇ ਸੀ, ਮਰਗ ਹੋਈ ਰਹਿੰਦੀ, ਬੁੱਢਾ ਕੋਈ ਫੁੜਕਿਆ ਰਹਿੰਦਾ ਸੀ।
ਅੱਛਾ ਜੀ। ਕਿੱਦਾਂ ਦਾ ਤੁਹਾਨੂੰ ਲੱਗਣ ਡਿਆ ਕੜਾਹ ਵੇਖ ਕੇ, ਕਿੱਦਾਂ ਦਾ ਲੱਗਣ ਡਿਆ ਵਾ? ਜੇ ਖਾਦਾ ਤੇ ਹੈ ਨਹੀਂ ਤੁਸੀਂ।
ਕੜਾਹ ਵਧੀਆ ਵਾ।
ਵੇਖਣ ਚ ਦੱਸੋ ਭਾਈ।
ਵੇਖਣ ਚ ਹੁਣ ਚਮਚਾ ਨਹੀਂ ਹੈਗਾ ਤੁਹਾਡੇ ਕੋਲ?
ਓਏ ਚਮਚੇ ਵਾਲਾ ਨਹੀਂ, ਇਹ ਵੈਲਡ ਲੈਬ ਆ, ਇਹ ਵੈਲਡ ਲੈਬ ਵਾਲਾ ਵਾ।
ਵੇਖਣ ਚ
ਵੇਖਣ ਚ ਨਹੀਂ, ਵੇਖਣ ਚ ਵਧੀਆ।
ਵੇਖਣ ਚ ਜੀ।
ਹਲਵਾਈ ਦੀ ਤਰੀ ਚਾਰ ਸ਼ਬਦ ਕਹਿਣੇ ਤੇ
ਸ਼ਬਦ ਕਹਿਣੇ, ਚਾਰ ਸ਼ਬਦ ਕਹੋ ਤੁਸੀਂ।
ਨਹੀਂ।
ਹਾਂ, ਇਹ ਹਲਵਾਈ ਦੇ ਹੱਥ ਵਟਾ ਦੋ।
ਖੁਸ਼ੀ ਨਹੀਂ ਸਾਂਭੀ ਆ।
ਇਹ ਪਤਾ ਨਹੀਂ ਹੁਣ ਸਵਾਦ ਕਿਹੋ ਜਿਹਾ ਹੋਣਾ ਵਾ, ਖੁਸ਼ੀ ਤੇਰੀ ਦਾ ਟਿਕਾਣਾ ਤੇ ਹੁਣੇ ਲੱਗ ਜਾਣਾ ਪਤਾ।
ਦੇ ਰੇਡੀਓ ਦੇ ਵੀਡੀਓ ਚੱਲੀ ਨਹੀਂ ਆ ਮੇਰੀਆਂ ਇਹ ਹੱਥ।
ਐਵੇਂ ਫੇਰ ਦੂਜਾ ਸਾਊਥ ਇੰਡੀਅਨ।
ਹਾਂਜੀ, ਉਂਗਲਾਂ ਨਾਲੋਂ ਲੱਤ ਨਹੀਂ ਰਿਹਾ ਉਦਾਂ ਵੈਸੇ ਤੇ ਠੀਕ ਆ।
ਥੋੜਾ ਕੀ ਆਉਣ ਦਿਓ ਪਹਿਲਾਂ।
ਹਾਂ, ਪਹਿਲਾਂ ਪਿਆਰ ਨਾਲ। ਨਹੀਂ ਨਹੀਂ, ਇੰਨਾ ਜ਼ਿਆਦਾ ਹੱਸੋ ਨਾ, ਕੜਾਹ ਖਾਓ ਤੇ ਸਾਈਡ ਤੇ ਹੋ ਜਾਓ।
ਮੈਂ ਕੰਮ ਕਰੂੰਗਾ।
ਉਸਤਾਦ ਵੰਡੀ ਚੱਲ ਉਤੋਂ ਮਾੜਾ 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 ਮਾੜਾ।
ਸਹੀ ਆ।
ਬਸ ਉਦਾਂ ਹੀ ਨਾ ਲੱਥਾ ਨਹੀਂ ਡਿਆ।
ਵੇਖਿਆ ਪਛਾਣਿਆ ਨਹੀਂ ਜਾਂਦਾ ਕੀ ਪਾਇਆ ਵਾ ਗੁਰੂਆ, ਇਹ ਹੁੰਦੀਆਂ ਕਰਾਮਾਤਾਂ।
ਅਸੀਂ ਤੇ ਰਲਾ ਰਲਾ ਕੇ ਚੀਜ਼ਾਂ ਲੈ ਆਪਾਂ ਨੂੰ ਤੂੰ ਆਵਾਜ਼ਾਂ ਦੇਣ ਡਿਆ ਲੱਗਦਾ।
ਕਰ ਲੋ ਪ੍ਰਸਾਦਾ ਵਾਹਿਗੁਰੂ ਜੀ।
ਆਈ ਖਲੋ ਜਾ।
ਥੋੜਾ ਕੁ ਪਾ ਦੋਗੇ?
ਕੌਣ ਆ ਗੋਰੀ?
ਮਾੜਾ ਜਿਹਾ ਦੇ ਦੇ ਉਸਤਾਦ ਨੂੰ। ਆਇਓ ਹੁਣ ਫੇਰ। ਆਹ ਵੇਖੋ ਹੁਣ ਕੁੱਤੀ ਝੀਕਾ ਪੈਣ ਲੱਗਾ ਜੇ ਹੁਣ। ਅੱਗੇ ਬਹੁਤ ਹੋ ਗਈ ਆ ਅੱਗੇ।
ਆ ਜਾ ਆ ਜਾ।
ਨਾ ਬੰਦਾ ਇਹਨੇ ਕਿੱਲਾ ਦੂਰ ਹੀ ਆ।
ਰੋਟੀ ਫੇਰ ਨਹੀਂ ਜਿੱਦਾਂ ਉੱਥੇ ਚੱਲਣ ਡਈ ਨਾ ਬਾਰਡਰ ਤੇ।
ਦੋਸਤੋ ਵੇਖੋ ਕਿੰਨਾ ਟੈਂਡਰਨੈਸ ਇਹਦੀ ਬਣੀ ਹੈ ਕੜਾਹ ਦੀ, ਵੇਖੋ ਪੂਰੀ ਐ ਹੋਣ ਡਿਆ ਕਿ ਨਹੀਂ ਪੂਰਾ ਗੋਲ। ਇਹ ਹਲਵਾਈ ਨੂੰ ਮਰਗਾਂ ਦੀ ਰੋਟੀ ਵਾਸਤੇ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਾਸਤੇ ਕਦੀ ਵੀ ਬੁਲਾ ਸਕਦੇ ਕਿਤੇ ਵੀ। ਸਾਡਾ ਜੁੰਮਾ ਹੋਸ਼ ਪੋਸ਼ ਜੇ, ਪਰ ਹਲਵਾਈ ਪਾਸ ਹੋ ਗਿਆ ਇੱਕ ਸਾਲ ਬਾਅਦ। ਉਹ ਉਸਤਾਦ ਤੈਨੂੰ ਤੇ ਐਵੇਂ ਕਹਿ ਤਾ।
ਜ਼ਿਆਦਾ ਗਰਮ ਉਸਤਾਦ ਜੀ, ਇੱਧਰ ਕਰ ਲਓ ਕੜਾਹ।
ਮਿਸ਼ਨ ਸਕਸੈਸਫੁਲ ਹੋਣ ਤੋਂ ਬਾਅਦ ਤੁਹਾਨੂੰ ਕਿਦਾਂ ਦਾ ਮਹਿਸੂਸ ਹੋ ਰਿਹਾ?
ਮੈਂ ਨਾ ਇਹ ਸਾਰਿਆਂ ਨੂੰ ਖਾਣਾ ਚਾਹੀਦਾ ਵਾ ਤੇ ਆਪੋ ਆਪਣੇ ਘਰੇ ਬਣਾ ਕੇ ਤੇ ਖਾਓ।
ਪਾਣੀ ਦੇ ਦੋ।
ਅੱਛਾ ਜੀ।
ਤੇ ਜੇ ਕੋਈ ਤੁਹਾਡੀ ਮੰਗ ਕਰੇ ਵੀ ਹਲਵਾਈ ਸਾਹਿਬ ਤੁਸੀਂ ਆਓ ਤੇ ਫੇਰ
ਆਪਣੇ ਲਈ ਕੋਰੀ ਨਾ।
ਕਿਉਂ?
ਮਹਿੰਗਾ ਬਹੁਤ ਆ।
ਮੇਰਾ ਬਜਟ ਨਹੀਂ ਇਹਨਾਂ ਕੋਲ ਸਿਆ ਜਾਣਾ।
ਇੱਥੇ ਤੇ ਬੰਦੇ ਆਪਣੇ
ਹਾਂ, ਮੈਂ ਮੇਰਾ ਬਜਟ ਵੱਧ ਗਿਆ ਅੱਜ ਦੀ ਕਾਮਯਾਬੀ ਤੋਂ ਬਾਅਦ, ਮੇਰਾ ਬਜਟ ਵੱਧ ਗਿਆ।
ਹਾਂ, ਬਜਟ ਹਾਂ।
ਨਹੀਂ ਨਹੀਂ, ਬਿਲਕੁਲ ਸਹੀ ਗੱਲ, ਕਿਉਂਕਿ ਬੰਦੇ ਵੇਖੋ ਕਿਹੜੀ ਕਿਹੜੀ ਦੂਰੋਂ ਆਏ ਆ।
दूध मांगोगे तो ਖੀਰ ਦੇਂਗੇ।
ਦੋਸਤੋ, ਇਹ ਬ੍ਰਹਮਪੁੱਤਰ ਨਦੀ ਆ, ਐ ਟਾਈਮ ਪੂਰੀ ਸੁੱਕੀ ਪਈ। ਨੰਗਲ ਡੈਮ ਤੇ ਪਾਣੀ ਦੀ ਕਮੀ ਹੋ ਗਈ ਆ ਐਤਕੀ। ਗਰਮੀਆਂ ਦੇ ਵਿੱਚ ਤੁਸੀਂ ਮਰੋਗੇ ਐਤਕੀ ਪੱਖਿਆਂ ਥੱਲੇ ਹੀ। ਜੇ ਕਿਤੇ ਨਹਿਰੇ ਨਹਾਉਣਾ ਹੋਵੇ ਤੇ ਬੋਰ ਤੋਂ ਜਾ ਕੇ ਨਹਾ ਸਕਦਾ ਇਹਦੇ ਨਾਲ।
ਚੋ ਉਸਤਾਦ।
ਇਹ ਉਥੇ ਨਹਿਰੇ ਨਹਾਉਂਦਾ ਰਹਿੰਦਾ ਵਾ।
ਇਹਨੂੰ ਸੜ ਸਾਹਿਬ ਕਿਉਂ ਕਹਿੰਦੇ ਜਾ ਰਹੇ ਸੀ?
ਇਹਨਾਂ ਦੇ ਸੱਟਾਂ ਬਹੁਤ ਲੱਗਦੀਆਂ ਗਿੱਟਿਆਂ ਦੇ, ਇਹਦਾ ਮਤਲਬ ਉਹ ਨਹੀਂ ਕੋਈ ਵੀ ਹੈਗਾ।
ਕੁੜੀ ਆ, ਮੇਰਾ ਕੜਾ ਵੱਜ ਗਿਆ।
ਨਿੱਕਾਂ ਦਾ ਬਹੁਤ ਡਿੱਗਦਾ ਸੀ, ਸਿਰੋਂ ਡਿੱਗ ਪੈਂਦਾ ਸੀ, ਨਜ਼ਲਾ ਜ਼ੁਕਾਮ ਇਹਦੇ ਵਗਦਾ ਸੀ।
ਛੋਟੇ ਦਵਾਣੇ ਤੁਹਾਨੂੰ ਵਿਖਾਏ ਜਾਣਗੇ।
ਇਹਦਾ ਦਵਾਣਾ ਨਾ ਇੱਥੋਂ ਸ਼ੁਰੂ ਹੋਇਆ ਦਵਾਣੇ ਦੀ ਸ਼ੁਰੂਆਤ। ਇਹ ਹਾਈਬ੍ਰਿਡ ਕਰਕੇ ਦਵਾਣਾ ਬਣਿਆ ਵਾ, ਪਹਿਲਾਂ ਇਹੋ ਹੀ ਚੀਜ਼ ਸੀ।
ਠੀਕ ਜੇ।
ਆ ਵੇਖ ਲਓ, ਲੀਕਾਂ ਦਿਖਣ ਡਈਆਂ ਨਾ ਵਿੱਚ। ਇਹ ਲੀਕ ਮੁੜ ਕੇ ਮੁੱਕ ਗਈ ਜਦੋਂ ਦਵਾਣਾ ਵੱਡਾ ਹੋਇਆ।
ਦਨਾਨੇ ਆ ਜੀ।
ਹਾਂਜੀ, ਆ ਲਾਲ ਰੰਗ ਵੇਖੋ ਨਿਕਲਿਆ ਬਾਹਰ ਉਹਨਾਂ ਦਾ ਅੰਦਰ ਵਾਲਾ।
ਇਹ ਬਾਹਰ ਦੇ ਆ ਨਾ। ਅਗਲੇ ਸਾਲ ਮਿਲਣਾ ਫਿਰ ਸੇ। ਚੰਗਾ ਜੀ ਦੋਸਤੋ, ਸਤਿ ਸ੍ਰੀ ਅਕਾਲ।